ਇੱਕ ਗਰੀਬ ਆਟੋ ਵਾਲਾ ਸ਼ਾਮ ਦੇ ਸਮੇਂ ਆਪਣੇ ਘਰੇ ਵਾਪਸ ਜਾ ਰਿਹਾ ਸੀ। ਉਦੋਂ ਹੀ ਚੌਂਕ ਵਿੱਚ ਉਹਨੂੰ ਇੱਕ ਕੁੜੀ ਮਿਲਦੀ ਹੈ, ਜਿਹਨੇ ਵਧੀਆ ਕੱਪੜੇ ਪਾਏ ਹੋਏ ਸਨ, ਪਰ ਉਹ ਪੂਰੀ ਤਰ੍ਹਾਂ ਨਾਲ ਨਸ਼ੇ ਵਿੱਚ ਧੁੱਤ ਸੀ। ਉਹ ਆਟੋ ਵਾਲੇ ਨੂੰ ਹੱਥ ਦੇ ਕੇ ਆਟੋ ਰੁਕਵਾ ਲੈਂਦੀ ਹੈ ਤੇ ਉਹਦੇ ਵਿੱਚ ਬੈਠ ਜਾਂਦੀ ਹੈ। ਉਸ ਨੂੰ ਆਪਣੇ ਫਲੈਟ ਦਾ ਐਡਰੈਸ ਦੱਸਦੀ ਹੈ। ਆਟੋ ਵਾਲਾ ਉਸ ਪਤੇ ਤੇ ਪਹੁੰਚ ਜਾਂਦਾ ਹੈ। ਫਲੈਟ ਦੇ ਸਾਹਮਣੇ ਪਹੁੰਚ ਕੇ ਉਹ ਆਟੋ ਵਾਲਾ ਉਸ ਕੁੜੀ ਨੂੰ ਕਹਿੰਦਾ ਕਿ ਤੁਹਾਡਾ ਪਤਾ ਆ ਗਿਆ, ਹੁਣ ਤੁਸੀਂ ਉੱਤਰ ਜਾਓ। ਉਹ ਆਟੋ ਵਿੱਚੋਂ ਤਾਂ ਉੱਤਰ ਜਾਂਦੀ ਹੈ, ਪਰ ਉਹਦੇ ਪੈਰ ਡਗਮਗਾ ਰਹੇ ਸਨ। ਲੱਗ ਨਹੀਂ ਸੀ ਰਿਹਾ ਕਿ ਉਹ ਆਪਣੇ ਫਲੈਟ ਦੀ, ਜੋ ਕਿ ਤੀਜੀ ਮੰਜ਼ਲ ਤੇ ਸੀ, ਉੱਥੋਂ ਤੱਕ ਪਹੁੰਚ ਜਾਵੇਗੀ। ਇਹ ਸਭ ਕੁਝ ਦੇਖ ਕੇ ਉਹ ਆਟੋ ਵਾਲਾ ਇਨਸਾਨੀਅਤ ਦਿਖਾਉਂਦਾ ਹੋਇਆ ਉਹਨੂੰ ਸਹਾਰਾ ਦਿੰਦਾ ਹੈ ਤੇ ਉਹਦੇ ਫਲੈਟ ਤੱਕ ਪਹੁੰਚਾ ਦਿੰਦਾ ਹੈ। ਪਰ ਜਿਵੇਂ ਹੀ ਉਹ ਵਾਪਸ ਆਉਣ ਵਾਲਾ ਹੁੰਦਾ ਹੈ ਤਾਂ ਉਹ ਕੁੜੀ ਉਹਨੂੰ ਫਲੈਟ ਦੇ ਅੰਦਰ ਲੈ ਜਾਂਦੀ ਹੈ। ਉਸ ਤੋਂ ਬਾਅਦ ਕੁਝ ਅਜਿਹਾ ਹੁੰਦਾ ਹੈ ਕਿ ਉਹ ਆਟੋ ਵਾਲੇ ਦੀ ਜ਼ਿੰਦਗੀ ਪੂਰੀ ਤਰ੍ਹਾਂ ਨਾਲ ਬਦਲ ਜਾਂਦੀ ਹੈ। ਕੌਣ ਸੀ ਇਹ ਕੁੜੀ? ਕੌਣ ਸੀ ਉਹ ਆਟੋ ਵਾਲਾ? ਕੀ ਕੀਤਾ ਸੀ ਉਸ ਅਮੀਰ ਕੁੜੀ ਨੇ ਅਜਿਹਾ? ਪੂਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਬਾਗਪਤ ਦੇ ਨੇੜੇ ਇੱਕ ਪਿੰਡ ਵਿੱਚ ਰਕੇਸ਼ ਨਾਮ ਦਾ ਇੱਕ ਮੁੰਡਾ ਰਹਿੰਦਾ ਹੈ। ਉਹ 12ਵੀਂ ਕਲਾਸ ਵਿੱਚ ਪੜ੍ਹਦਾ ਹੈ, ਪਰ ਜਿਵੇਂ ਹੀ 12ਵੀਂ ਦਾ ਨਤੀਜਾ ਆਉਂਦਾ ਹੈ ਤਾਂ ਉਹਦੇ ਨੰਬਰ ਬਹੁਤ ਜ਼ਿਆਦਾ ਘੱਟ ਆਏ ਸੀ। 12ਵੀਂ ਤੋਂ ਬਾਅਦ ਉਹ ਅੱਗੇ ਪੜ੍ਹਾਈ ਕਰਨਾ ਹੀ ਨਹੀਂ ਚਾਹੁੰਦਾ ਸੀ। ਉਸਦੇ ਮਾਤਾ-ਪਿਤਾ ਤਾਂ ਉਹਨੂੰ ਬਹੁਤ ਸਮਝਾਉਂਦੇ ਹਨ ਕਿ ਪੜ੍ਹਾਈ ਤੋਂ ਬਿਨਾਂ ਅੱਗੇ ਕੁਝ ਵੀ ਨਹੀਂ, ਪਰ ਉਹ ਆਪਣੇ ਮਾਤਾ-ਪਿਤਾ ਨੂੰ ਕਹਿੰਦਾ ਹੈ ਕਿ ਮੈਨੂੰ ਪੜ੍ਹਾਈ ਲਿਖਾਈ ਸਮਝ ਹੀ ਨਹੀਂ ਆਉਂਦੀ। ਉਸ ਤੋਂ ਬਾਅਦ ਰਾਕੇਸ਼ ਪੜ੍ਹਨੋਂ ਹਟ ਜਾਂਦਾ ਹੈ। ਥੋੜ੍ਹਾ ਟਾਈਮ ਇਸੇ ਤਰ੍ਹਾਂ ਬੀਤਦਾ ਹੈ। ਫਿਰ ਰਾਕੇਸ਼ ਦੇ ਮਾਂ-ਬਾਪ ਸੋਚਣ ਲੱਗਦੇ ਨੇ ਕਿ ਇਹਦਾ ਵਿਆਹ ਕਰਵਾ ਦਿੰਨੇ ਆ, ਜਦੋਂ ਵਿਆਹ ਤੋਂ ਬਾਅਦ ਆਪਣੀਆਂ ਜ਼ਿੰਮੇਵਾਰੀਆਂ ਸਮਝਣ ਲੱਗ ਜਾਵੇਗਾ, ਫਿਰ ਆਪਣੇ ਆਪ ਲਾਈਨ ਤੇ ਆ ਜਾਏਗਾ। ਇਹੀ ਸਭ ਕੁਝ ਸੋਚ ਕੇ ਉਹਦੇ ਮਾਤਾ-ਪਿਤਾ ਉਹਦੇ ਲਈ ਰਿਸ਼ਤਾ ਲੱਭਣ ਲੱਗਦੇ ਹੈ। ਥੋੜ੍ਹੇ ਹੀ ਸਮੇਂ ਵਿੱਚ ਉਹਨਾਂ ਨੂੰ ਇੱਕ ਵਧੀਆ ਰਿਸ਼ਤਾ ਮਿਲ ਜਾਂਦਾ ਹੈ। ਕੁੜੀ ਦਾ ਨਾਮ ਕੋਮਲ ਸੀ। ਵਧੀਆ ਮਹੂਰਤ ਦੇਖ ਕੇ ਰਕੇਸ਼ ਤੇ ਕੋਮਲ ਦਾ ਵਿਆਹ ਕਰਵਾ ਦਿੱਤਾ ਜਾਂਦਾ ਹੈ। ਵਿਆਹ ਤੋਂ ਬਾਅਦ ਰਾਕੇਸ਼ ਆਪਣੀ ਘਰਵਾਲੀ ਨਾਲ ਉਸੇ ਘਰ ਵਿੱਚ ਰਹਿਣ ਲੱਗਦਾ ਹੈ। ਵਿਆਹ ਤੋਂ ਬਾਅਦ ਪਰਿਵਾਰ ਵੱਧ ਗਿਆ ਸੀ। ਹੁਣ ਰਾਕੇਸ਼ ਦਾ ਪਿਓ ਉਸ ਨੂੰ ਕੋਈ ਨਾ ਕੋਈ ਕੰਮ ਕਰਨ ਲਈ ਕਹਿਣ ਲੱਗਦਾ ਹੈ। ਰਾਕੇਸ਼ ਆਪਣੇ ਲਈ ਕੰਮ ਲੱਭਣ ਲੱਗਦਾ ਹੈ, ਪਰ ਉਸ ਨੂੰ ਕੋਈ ਵੀ ਢੰਗ ਦਾ ਕੰਮ ਨਹੀਂ ਮਿਲਦਾ। ਫਿਰ ਉਹ ਆਪਣੇ ਇੱਕ ਦੋਸਤ ਨੂੰ ਮਿਲਦਾ ਹੈ, ਜਿਹੜਾ ਕਿ ਆਟੋ ਚਲਾਉਂਦਾ ਸੀ। ਇਹ ਸਭ ਕੁਝ ਦੇਖ ਕੇ ਰਾਕੇਸ਼ ਵੀ ਸੋਚਦਾ ਹੈ ਕਿ ਕਿਉਂ ਨਾ ਮੈਂ ਵੀ ਆਪਣਾ ਹੀ ਇੱਕ ਆਟੋ ਪਾ ਲਵਾਂ। ਅਸਲ ਵਿੱਚ ਉਹਦਾ ਉਹ ਦੋਸਤ ਦਿੱਲੀ 'ਚ ਰਹਿੰਦਾ ਹੈ। ਹੁਣ ਰਾਕੇਸ਼ ਵੀ ਆਪਣੇ ਮਾਂ-ਪਿਓ ਨੂੰ ਕਹਿਣ ਲੱਗਦਾ ਹੈ ਕਿ ਮੈਂ ਦਿੱਲੀ ਜਾਵਾਂਗਾ ਤੇ ਮੈਂ ਆਪਣੀ ਪਤਨੀ ਨੂੰ ਵੀ ਆਪਣੇ ਨਾਲ ਹੀ ਲੈ ਕੇ ਜਾਊਂਗਾ। ਉਸ ਨੂੰ ਇਹ ਲੱਗਦਾ ਸੀ ਕਿ ਮਾਂ-ਪਿਓ ਉਹਨੂੰ ਮਨਾ ਕਰ ਦੇਣਗੇ, ਪਰ ਰਾਕੇਸ਼ ਦੇ ਮਾਂ-ਪਿਓ ਨੇ ਉਸ ਨੂੰ ਖੁਸ਼ੀ-ਖੁਸ਼ੀ ਦਿੱਲੀ ਜਾਣ ਦੀ ਅਨੁਮਤੀ ਦੇ ਦਿੱਤੀ। ਰਾਕੇਸ਼ ਆਪਣੀ ਪਤਨੀ ਨਾਲ ਹੁਣ ਦਿੱਲੀ ਆ ਕੇ ਰਹਿਣ ਲੱਗ ਗਿਆ। ਉਸਨੇ ਇੱਕ ਕਿਰਾਏ ਦਾ ਕਮਰਾ ਲੈ ਲਿਆ ਸੀ, ਜਿਸ ਵਿੱਚ ਦੋਨੇ ਪਤੀ-ਪਤਨੀ ਰਹਿੰਦੇ ਸਨ। ਹੁਣ ਉਹ ਆਪਣੇ ਦੋਸਤ ਨਾਲ ਮਿਲ ਕੇ ਹੀ ਆਟੋ ਚਲਾਉਣਾ ਸ਼ੁਰੂ ਕਰਨ ਲੱਗਦਾ ਹੈ। ਸ਼ੁਰੂ-ਸ਼ੁਰੂ ਵਿੱਚ ਉਹ ਆਪਣੇ ਦੋਸਤ ਦੇ ਨਾਲ ਹੀ ਰਹਿੰਦਾ ਹੈ, ਪਰ ਹੌਲੀ-ਹੌਲੀ ਉਹ ਸਭ ਕੁਝ ਸਿੱਖ ਗਿਆ। ਹੁਣ ਉਸ ਨੂੰ ਆਟੋ ਵਿੱਚ ਵਧੀਆ ਕਮਾਈ ਹੋਣ ਲੱਗ ਗਈ ਤੇ ਉਸ ਦਾ ਘਰ ਆਟੋ ਦੀ ਕਮਾਈ ਨਾਲ ਹੀ ਚੱਲਣ ਲੱਗ ਗਿਆ ਸੀ।
ਹੌਲੀ-ਹੌਲੀ ਸਮਾਂ ਬੀਤਦਾ ਹੈ, ਸਮੇਂ ਦੇ ਨਾਲ ਉਸਦੇ ਚੰਗੇ ਦਿਨ ਸ਼ੁਰੂ ਹੋ ਜਾਂਦੇ ਨੇ। ਉਹ ਵਧੀਆ ਪੈਸੇ ਕਮਾਉਂਦਾ ਹੈ, ਖੁਸ਼ੀ ਨਾਲ ਆਪਣਾ ਜੀਵਨ ਬਤੀਤ ਕਰਦਾ ਹੈ। ਹੁਣ ਉਸ ਨੂੰ ਇੱਥੇ ਦਿੱਲੀ ਆਏ ਹੋਏ ਨੂੰ ਵੀ 4 ਸਾਲ ਹੋ ਗਏ ਸਨ। ਇਹਨਾਂ 4 ਸਾਲਾਂ ਵਿੱਚ ਉਹਨਾਂ ਦੇ ਘਰੇ ਇੱਕ ਮੁੰਡਾ ਵੀ ਹੋ ਗਿਆ ਸੀ। ਰਾਕੇਸ਼ ਆਪਣੇ ਪਰਿਵਾਰ ਨਾਲ ਬਹੁਤ ਖੁਸ਼ ਸੀ। ਉਹਦੇ ਮਾਪਿਓ ਵੀ ਉਹਨੂੰ ਮਿਲਣ ਲਈ ਅਕਸਰ ਹੀ ਆਉਂਦੇ ਰਹਿੰਦੇ। ਪਰ ਅਚਾਨਕ ਕੁਝ ਅਜਿਹਾ ਹੁੰਦਾ ਹੈ ਕਿ ਰਾਕੇਸ਼ ਆਪਣੇ ਪਰਿਵਾਰ ਵੱਲ ਧਿਆਨ ਦੇਣਾ ਬਿਲਕੁਲ ਹੀ ਬੰਦ ਕਰ ਦਿੰਦਾ ਹੈ। ਪਹਿਲਾਂ ਤਾਂ ਉਹ ਸ਼ਾਮ ਨੂੰ ਘਰ ਆਉਣ ਸਮੇਂ ਆਪਣੇ ਬੱਚੇ ਲਈ ਕੁਝ ਨਾ ਕੁਝ ਜ਼ਰੂਰ ਲੈ ਕੇ ਆਉਂਦਾ ਸੀ, ਪਰ ਪਿਛਲੇ ਕਈ ਦਿਨਾਂ ਤੋਂ ਕੁਝ ਅਜਿਹਾ ਹੋ ਗਿਆ ਸੀ ਜਿਸ ਨਾਲ ਰਾਕੇਸ਼ ਬਹੁਤ ਜ਼ਿਆਦਾ ਪਰੇਸ਼ਾਨ ਰਹਿਣ ਲੱਗ ਗਿਆ। ਉਸਨੇ ਹੁਣ ਆਪਣੇ ਘਰੇ ਵੀ ਪੈਸੇ ਦੇਣੇ ਬੰਦ ਕਰ ਦਿੱਤੇ ਸਨ। ਘਰ ਵਿੱਚ ਰਾਸ਼ਨ ਦੀ ਕਿੱਲਤ ਆ ਗਈ ਸੀ, ਇਸ ਲਈ ਕੋਮਲ ਵੀ ਪਰੇਸ਼ਾਨ ਰਹਿਣ ਲੱਗਦੀ ਹੈ। ਪਰੇਸ਼ਾਨ ਤਾਂ ਉਹ ਪਹਿਲਾਂ ਤੋਂ ਹੀ ਸੀ, ਪਰ ਇੱਕ ਸ਼ਾਮ ਕੋਮਲ ਰਾਕੇਸ਼ ਨੂੰ ਪੁੱਛਣ ਲੱਗਦੀ ਹੈ ਕਿ ਅਜਿਹਾ ਕੀ ਹੋ ਗਿਆ, ਤੁਸੀਂ ਇਸ ਤਰ੍ਹਾਂ ਕਿਉਂ ਕਰਨ ਲੱਗ ਗਏ? ਹੁਣ ਤੁਸੀਂ ਘਰ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੰਦੇ। ਕੀ ਤੁਹਾਨੂੰ ਕੋਈ ਗਾਹਕ ਨਹੀਂ ਮਿਲਦਾ? ਤੁਹਾਡੀ ਆਟੋ ਦੀ ਕਮਾਈ ਨਹੀਂ ਹੁੰਦੀ? ਇਹ ਸਭ ਕੁਝ ਸੁਣ ਕੇ ਰਾਕੇਸ਼ ਨਜ਼ਰਾਂ ਚੁਰਾਉਂਦਾ ਹੋਇਆ ਕਹਿਣ ਲੱਗਦਾ ਹੈ ਕਿ ਹਾਂ, ਅੱਜ ਕੱਲ੍ਹ ਧੰਦਾ ਕੁਝ ਮੰਦਾ ਹੀ ਚੱਲ ਰਿਹਾ ਹੈ, ਤੂੰ ਵੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰ। ਕੋਮਲ ਉਸ ਦੀ ਗੱਲ ਸੁਣਦੀ ਹੈ ਤੇ ਚੁੱਪ ਕਰ ਜਾਂਦੀ ਹੈ, ਪਰ ਦਿਨੋਂ ਦਿਨ ਹਾਲਾਤ ਹੋਰ ਵੀ ਮਾੜੇ ਹੋਣ ਲੱਗਦੇ ਹੈ। ਹੁਣ ਰਾਕੇਸ਼ ਘਰ ਵਿੱਚ ਇੱਕ ਵੀ ਰੁਪਈਆ ਨਹੀਂ ਸੀ ਦਿੰਦਾ, ਇਸ ਲਈ ਕੋਮਲ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੀ ਹੈ। ਇੱਕ ਦਿਨ ਪਰੇਸ਼ਾਨੀ ਦੇ ਚੱਲਦੇ ਉਹ ਰਾਕੇਸ਼ ਨਾਲ ਲੜਨ ਲੱਗਦੀ ਹੈ। ਘਰ ਵਿੱਚ ਰਾਸ਼ਨ ਦੀ ਬਹੁਤ ਜ਼ਿਆਦਾ ਕਿੱਲਤ ਸੀ। ਉਹ ਕਹਿੰਦੀ ਹੈ ਕਿ ਇਸ ਤਰ੍ਹਾਂ ਕੰਮ ਨਹੀਂ ਚੱਲਣਾ, ਤੁਹਾਨੂੰ ਕੁਝ ਨਾ ਕੁਝ ਤਾਂ ਕਰਨਾ ਹੀ ਪਵੇਗਾ। ਇੱਕ ਦਿਨ ਉਹਨਾਂ ਦੀ ਲੜਾਈ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਤੇ ਰਾਕੇਸ਼ ਕੋਮਲ ਤੇ ਹੱਥ ਚੱਕ ਦਿੰਦਾ ਹੈ। ਉਸ ਤੋਂ ਬਾਅਦ ਕੋਮਲ ਉੱਚੀ-ਉੱਚੀ ਰੋਣ ਲੱਗਦੀ ਹੈ, ਪਰ ਰਾਕੇਸ਼ ਤਾਂ ਲੜਾਈ ਕਰਨ ਤੋਂ ਬਾਅਦ ਘਰ ਤੋਂ ਬਾਹਰ ਚਲਾ ਗਿਆ ਸੀ। ਕੋਮਲ ਆਪਣੇ ਆਪ ਨੂੰ ਸੰਭਾਲਦੀ ਹੈ ਤੇ ਆਪਣੇ ਘਰ ਵਾਲਿਆਂ ਨੂੰ ਤੇ ਰਾਕੇਸ਼ ਦੇ ਮਾਪਿਓ ਨੂੰ ਸਾਰੀ ਗੱਲ ਫੋਨ ਤੇ ਦੱਸ ਦਿੰਦੀ ਹੈ। ਰਾਕੇਸ਼ ਦੇ ਮਾਪਿਓ ਉਸ ਦੀ ਇਹ ਗੱਲ ਸੁਣ ਕੇ ਕਾਫੀ ਜ਼ਿਆਦਾ ਹੈਰਾਨ ਹੁੰਦੇ ਹੈ। ਉਹ ਕੋਮਲ ਨੂੰ ਕਹਿੰਦੇ ਹਨ ਕਿ ਤੂੰ ਫਿਕਰ ਨਾ ਕਰ, ਅਸੀਂ ਕੱਲ੍ਹ ਹੀ ਤੇਰੇ ਕੋਲ ਆ ਰਹੇ ਹਾਂ, ਫਿਰ ਪੂਰੀ ਗੱਲ ਜਾਣਨ ਦੀ ਕੋਸ਼ਿਸ਼ ਕਰਾਂਗੇ। ਦੂਜੇ ਪਾਸੇ ਕੋਮਲ ਦੇ ਮਾਂ-ਬਾਪ ਵੀ ਉਸ ਨੂੰ ਕੱਲ੍ਹ ਆਉਣ ਲਈ ਕਹਿਣ ਲੱਗਦੇ ਆ। ਇਸ ਤੋਂ ਬਾਅਦ ਕੋਮਲ ਆਪਣੇ ਘਰ ਦੇ ਕੰਮਾਂ ਵਿੱਚ ਲੱਗ ਜਾਂਦੀ ਹੈ। ਅਗਲੇ ਦਿਨ ਸਵੇਰੇ ਹੀ ਰਾਕੇਸ਼ ਅਤੇ ਕੋਮਲ ਦੇ ਮਾਤਾ-ਪਿਤਾ ਉਹਨਾਂ ਦੇ ਘਰੇ ਪਹੁੰਚ ਜਾਂਦੇ ਹਨ। ਉਸ ਸਮੇਂ ਰਾਕੇਸ਼ ਵੀ ਘਰ ਵਿੱਚ ਹੀ ਸੀ। ਉਹਨਾਂ ਸਾਰਿਆਂ ਨੂੰ ਦੇਖ ਕੇ ਰਾਕੇਸ਼ ਹੈਰਾਨ ਹੋ ਜਾਂਦਾ ਹੈ। ਉਹ ਉਹਨਾਂ ਨੂੰ ਪੁੱਛਣ ਲੱਗਦਾ ਹੈ ਕਿ ਤੁਹਾਨੂੰ ਕਿਸ ਨੇ ਬੁਲਾਇਆ ਹੈ? ਰਾਕੇਸ਼ ਦੇ ਮਾਂ-ਪਿਓ ਤਾਂ ਉਸ ਨੂੰ ਕਹਿੰਦੇ ਆ ਕਿ ਚਲੋ ਅੰਦਰ ਚੱਲ ਕੇ ਗੱਲ ਕਰਦੇ ਹਾਂ, ਪਰ ਕੋਮਲ ਦੇ ਮਾਤਾ-ਪਿਤਾ ਉਸ ਨੂੰ ਉੱਥੇ ਹੀ ਧਮਕਾਉਣ ਲੱਗਦੇ ਆ। ਉਹ ਉਸ ਨੂੰ ਕਹਿੰਦੇ ਆ ਕਿ ਤੂੰ ਸਾਡੀ ਕੁੜੀ ਨੂੰ ਮਾਰਿਆ ਤਾਂ ਮਾਰਿਆ ਕਿਵੇਂ? ਅਸੀਂ ਜਿਉਣੇ ਆ ਅਜੇ ਤੱਕ, ਅਸੀਂ ਤੇਰਾ ਉਹਦੇ ਨਾਲ ਵਿਆਹ ਕੀਤਾ ਹੈ, ਉਹ ਤੈਨੂੰ ਵੇਚੀ ਨਹੀਂ। ਰਾਕੇਸ਼ ਨੂੰ ਹੁਣ ਸਾਰੀ ਗੱਲ ਸਮਝ ਆ ਗਈ ਸੀ ਕਿ ਕੋਮਲ ਨੇ ਹੀ ਫੋਨ ਕਰਕੇ ਉਹਨਾਂ ਨੂੰ ਬੁਲਾਇਆ ਹੈ। ਉਹ ਉਹਨਾਂ ਨੂੰ ਕਹਿਣ ਲੱਗਦਾ ਹੈ ਕਿ ਤੁਸੀਂ ਅੰਦਰ ਚੱਲੋ, ਆਪਾਂ ਅੰਦਰ ਬੈਠ ਕੇ ਸਾਰੀ ਗੱਲ ਕਰਦੇ ਹਾਂ। ਪਰ ਰਾਕੇਸ਼ ਦੇ ਸੱਸ ਸਹੁਰਾ ਉਹਨੂੰ ਉੱਥੇ ਹੀ ਧਮਕਾਉਣ ਲੱਗਦੇ ਹੈ। ਪਹਿਲਾਂ ਤਾਂ ਰਾਕੇਸ਼ ਗੱਲ ਨੂੰ ਆਰਾਮ ਨਾਲ ਸੁਲਝਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਜਦੋਂ ਉਹਦੇ ਸੱਸ ਸਹੁਰਾ ਜ਼ਿਆਦਾ ਹੀ ਗਰਮ ਹੁੰਦੇ ਹੈ ਤਾਂ ਰਕੇਸ਼ ਵੀ ਗੁੱਸੇ ਵਿੱਚ ਆ ਜਾਂਦਾ ਹੈ। ਉਹ ਉਹਨਾਂ ਨੂੰ ਕਹਿਣ ਲੱਗਦਾ ਹੈ ਕਿ ਮੇਰਾ ਕੰਮ ਅੱਜ ਕੱਲ੍ਹ ਥੋੜ੍ਹਾ ਜਿਹਾ ਘੱਟ ਚੱਲ ਰਿਹਾ ਹੈ, ਜੇ ਇਹ ਐਡਜਸਟ ਕਰ ਲਵੇਗੀ ਤਾਂ ਇਹਦੇ ਵਿੱਚ ਕੀ ਬੁਰਾਈ ਹੈ। ਇਸ ਸਭ ਤੋਂ ਬਾਅਦ ਰਕੇਸ਼ ਘਰ ਤੋਂ ਜਾਣ ਲੱਗਦਾ ਹੈ। ਰਕੇਸ਼ ਦੇ ਮਾਤਾ-ਪਿਤਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹੈ। ਉਹ ਉਸ ਨੂੰ ਕਹਿੰਦੇ ਹਨ ਕਿ ਤੂੰ ਰੁਕ ਜਾ, ਇੱਥੇ ਬਹਿ ਕੇ ਗੱਲ ਕਰਦੇ ਹਾਂ। ਪਰ ਰਕੇਸ਼ ਉਹਨਾਂ ਦੀ ਇੱਕ ਨਹੀਂ ਸੁਣਦਾ, ਉਹ ਆਟੋ ਨੂੰ ਸਟਾਰਟ ਕਰਕੇ ਲੈ ਜਾਂਦਾ ਹੈ। ਇਸ ਤੋਂ ਬਾਅਦ ਰਕੇਸ਼ ਤਾਂ ਉੱਥੋਂ ਚਲਾ ਗਿਆ ਸੀ, ਪਰ ਬਾਕੀ ਸਾਰੇ ਜਾਣੇ ਘਰ ਦੇ ਅੰਦਰ ਬੈਠ ਕੇ ਗੱਲ ਕਰਨ ਲੱਗਦੇ ਆ। ਗੱਲਾਂ ਵਿੱਚ ਉਹਨਾਂ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਜ਼ਰੂਰ ਕੋਈ ਨਾ ਕੋਈ ਗੜਬੜੀ ਹੈ। ਉਹਨਾਂ ਨੂੰ ਤਾਂ ਇਹ ਲੱਗਦਾ ਹੈ ਕਿ ਰਕੇਸ਼ ਨਾਲ ਕੁਝ ਨਾ ਕੁਝ ਗਲਤ ਹੋਇਆ ਹੈ, ਜੋ ਇਸ ਤਰ੍ਹਾਂ ਕਰ ਰਿਹਾ ਹੈ। ਰਕੇਸ਼ ਦੇ ਮਾਤਾ-ਪਿਤਾ ਕੋਮਲ ਦੇ ਮਾਤਾ-ਪਿਤਾ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹੈ, ਪਰ ਉਹ ਤਾਂ ਅਜੇ ਵੀ ਗੁੱਸੇ ਵਿੱਚ ਹੀ ਸਨ। ਉਹ ਕਹਿਣ ਲੱਗਦੇ ਹੈ ਕਿ ਇਸ ਤਰ੍ਹਾਂ ਨਹੀਂ ਚੱਲੇਗਾ, ਅਸੀਂ ਰਕੇਸ਼ ਦੇ ਖਿਲਾਫ ਪੁਲਿਸ ਵਿੱਚ ਰਿਪੋਰਟ ਦਰਜ ਕਰਵਾਵਾਂਗੇ। ਇਹ ਸਭ ਕੁਝ ਸੁਣ ਕੇ ਕੋਮਲ ਇੱਕਦਮ ਚੁੱਪ ਹੋ ਜਾਂਦੀ ਹੈ। ਕੋਮਲ ਦੇ ਘਰ ਵਾਲੇ ਉਸ ਨੂੰ ਆਪਣੇ ਨਾਲ ਲੈ ਕੇ ਥਾਣੇ ਚਲੇ ਜਾਂਦੇ ਹੈ। ਥਾਣੇ ਵਿੱਚ ਜਾ ਕੇ ਉਹ ਰਕੇਸ਼ ਦੇ ਖਿਲਾਫ ਰਿਪੋਰਟ ਦਰਜ ਕਰਵਾ ਦਿੰਦੇ ਹਨ। ਪੁਲਿਸ ਵਾਲਾ ਕੋਮਲ ਤੋਂ ਰਕੇਸ਼ ਦੇ ਬਾਰੇ ਵਿੱਚ ਪੁੱਛਣ ਲੱਗਦਾ ਹੈ। ਕੋਮਲ ਉਹਨਾਂ ਨੂੰ ਸਾਰਾ ਕੁਝ ਦੱਸਦੀ ਹੈ ਕਿ ਰਕੇਸ਼ ਆਟੋ ਚਲਾਉਂਦਾ ਹੈ। ਪਹਿਲਾਂ ਤਾਂ ਸਭ ਕੁਝ ਠੀਕ ਸੀ, ਪਰ ਪਿਛਲੇ ਕੁਝ ਦਿਨਾਂ ਤੋਂ ਉਹਦਾ ਸੁਭਾਅ ਬਹੁਤ ਜ਼ਿਆਦਾ ਬਦਲ ਗਿਆ ਹੈ। ਹੁਣ ਤੱਕ ਕੋਮਲ ਤੇ ਰਕੇਸ਼ ਦੇ ਵਿਆਹ ਨੂੰ 5 ਸਾਲ ਹੋ ਚੁੱਕੇ ਸਨ। ਇਹਨਾਂ 5 ਸਾਲਾਂ ਵਿੱਚ ਅੱਜ ਤੋਂ ਪਹਿਲਾਂ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਇਆ ਸੀ। ਪਿਛਲੇ ਕੁਝ ਦਿਨਾਂ ਤੋਂ ਹੀ ਰਕੇਸ਼ ਬਹੁਤ ਜ਼ਿਆਦਾ ਉਦਾਸ ਤੇ ਪਰੇਸ਼ਾਨ ਰਹਿਣ ਲੱਗਦਾ ਹੈ। ਘਰ ਦੇ ਵੱਲ ਉਹ ਹੁਣ ਬਿਲਕੁਲ ਵੀ ਧਿਆਨ ਨਹੀਂ ਦਿੰਦਾ। ਜਦੋਂ ਕਦੇ ਮੈਂ ਉਸ ਤੋਂ ਉਦਾਸ ਰਹਿਣ ਦਾ ਕਾਰਨ ਪੁੱਛਦੀ ਹਾਂ ਤਾਂ ਉਹ ਉਲਟਾ ਮੇਰੇ ਨਾਲ ਲੜਾਈ ਕਰਨ ਲੱਗਦਾ ਹੈ। ਇਸੇ ਗੱਲ ਦੇ ਕਾਰਨ ਇੱਕ ਦਿਨ ਉਸਨੇ ਮੇਰੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ। ਸਾਰੀ ਗੱਲ ਸੁਣਨ ਤੋਂ ਬਾਅਦ ਪੁਲਿਸ ਵਾਲਿਆਂ ਨੂੰ ਇਹ ਲੱਗਦਾ ਹੈ ਕਿ ਜ਼ਰੂਰ ਕੋਈ ਗੱਲ ਹੈ, ਮਾਮਲੇ ਵਿੱਚ ਕੋਈ ਨਾ ਕੋਈ ਹੋਰ ਗੜਬੜ ਹੈ, ਕਿਉਂਕਿ ਰਾਕੇਸ਼ ਕੋਈ ਨਸ਼ਾ ਵਗੈਰਾ ਵੀ ਨਹੀਂ ਕਰਦਾ ਸੀ। ਉਹ ਪਹਿਲਾਂ ਵਧੀਆ ਢੰਗ ਨਾਲ ਰਹਿੰਦਾ ਸੀ, ਘਰ ਨੂੰ ਚਲਾਉਂਦਾ ਸੀ, ਪਰ ਹੁਣ ਅਚਾਨਕ ਪਤਾ ਨਹੀਂ ਅਜਿਹਾ ਕੀ ਹੋ ਗਿਆ ਕਿ ਇਹ ਸਾਰਾ ਕੁਝ ਹੋ ਰਿਹਾ ਹੈ। ਸ਼ਾਮ ਤੱਕ ਪੁਲਿਸ ਵਾਲੇ ਰਕੇਸ਼ ਨੂੰ ਵੀ ਫੜ ਕੇ ਥਾਣੇ ਵਿੱਚ ਲੈ ਆਉਂਦੇ ਨੇ, ਜਿੱਥੇ ਉਹਦੇ ਸੱਸ ਸਹੁਰਾ ਤੇ ਉਹਦੀ ਪਤਨੀ ਕੋਮਲ ਬੈਠੀ ਹੋਈ ਸੀ। ਉਹਨਾਂ ਨੂੰ ਦੇਖ ਕੇ ਰਕੇਸ਼ ਨੂੰ ਗੁੱਸਾ ਤਾਂ ਬਹੁਤ ਆਉਂਦਾ ਹੈ, ਪਰ ਥਾਣੇ ਵਿੱਚ ਹੋਣ ਦੇ ਕਾਰਨ ਉਹ ਕੁਝ ਵੀ ਨਹੀਂ ਕਰ ਪਾਉਂਦਾ। ਪੁਲਿਸ ਵਾਲੇ ਉਸ ਨੂੰ ਪੁੱਛਣ ਲੱਗਦੇ ਨੇ ਕਿ ਤੂੰ ਆਪਣੀ ਪਤਨੀ ਦੀ ਕੁੱਟਮਾਰ ਕਿਉਂ ਕਰਦਾ ਹੈ? ਤਾਂ ਰਕੇਸ਼ ਕਹਿਣ ਲੱਗਦਾ ਹੈ ਕਿ ਇਹ ਤਾਂ ਸਾਡੇ ਘਰ ਦਾ ਮਾਮਲਾ ਸੀ, ਪਰ ਜੇ ਉਹ ਇਹ ਗੱਲ ਨੂੰ ਬਾਹਰ ਲੈ ਕੇ ਆਈ ਹੈ ਤਾਂ ਉਸ ਦੀ ਸਜ਼ਾ ਇਹਨੂੰ ਜ਼ਰੂਰ ਮਿਲੇਗੀ। ਹੁਣ ਮੈਂ ਇਹਨੂੰ ਆਪਣੇ ਨਾਲ ਨਹੀਂ ਰੱਖ ਸਕਦਾ, ਜੋ ਵੀ ਹੋਊਗਾ ਦੇਖੀ ਜਾਊਗੀ। ਪਰ ਜਦੋਂ ਪੁਲਿਸ ਰਕੇਸ਼ ਨੂੰ ਧਮਕਾਉਂਦੀ ਹੈ ਤਾਂ ਰਕੇਸ਼ ਰੋਣ ਲੱਗਦਾ ਹੈ। ਉਹ ਪੁਲਿਸ ਵਾਲਿਆਂ ਨੂੰ ਕਹਿਣ ਲੱਗਦਾ ਹੈ ਕਿ ਇਸ ਸਭ ਵਿੱਚ ਮੇਰੀ ਕੋਈ ਗਲਤੀ ਨਹੀਂ, ਮੈਂ ਤਾਂ ਆਪ ਇੱਕ ਬਹੁਤ ਵੱਡੀ ਮੁਸੀਬਤ ਵਿੱਚ ਫਸਿਆ ਹੋਇਆ ਹਾਂ। ਜੇ ਮੈਂ ਇਸ ਬਾਰੇ ਆਪਣੇ ਘਰ ਵਾਲਿਆਂ ਨੂੰ ਜਾਂ ਆਪਣੀ ਪਤਨੀ ਨੂੰ ਦੱਸਦਾ ਤਾਂ ਉਹ ਸਾਰੇ ਮੈਨੂੰ ਹੀ ਦੋਸ਼ੀ ਮੰਨਣਗੇ।
ਪੁਲਿਸ ਵਾਲੇ ਉਸ ਤੋਂ ਸਾਰੀ ਗੱਲ ਜਾਣਨਾ ਚਾਹੁੰਦੇ ਸਨ। ਰਕੇਸ਼ ਸਾਰੀ ਗੱਲ ਦੱਸਦਾ ਹੈ ਕਿ ਅੱਜ ਤੋਂ ਲਗਭਗ ਇੱਕ ਮਹੀਨੇ ਪਹਿਲਾਂ ਦੀ ਗੱਲ ਹੈ। ਇੱਕ ਸ਼ਾਮ ਨੂੰ ਮੈਂ ਆਪਣੇ ਆਟੋ ਤੇ ਆਪਣੇ ਘਰੇ ਵਾਪਸ ਆ ਰਿਹਾ ਸੀ। ਉਦੋਂ ਹੀ ਇੱਕ ਚੌਂਕ ਵਿੱਚ ਮੈਨੂੰ ਇੱਕ ਕੁੜੀ ਮਿਲਦੀ ਹੈ, ਜਿਹਨੇ ਵਧੀਆ ਕੱਪੜੇ ਪਾਏ ਹੋਏ ਸਨ ਤੇ ਉਹ ਦੇਖਣ ਵਿੱਚ ਵੀ ਸੋਹਣੀ ਸੀ, ਪਰ ਉਹਨੇ ਕਾਫੀ ਜ਼ਿਆਦਾ ਨਸ਼ਾ ਕੀਤਾ ਹੋਇਆ ਸੀ। ਉਹ ਹੱਥ ਦੇ ਕੇ ਆਟੋ ਰੁਕਵਾ ਲੈਂਦੀ ਹੈ। ਜਦੋਂ ਮੈਂ ਆਟੋ ਰੋਕਦਾ ਤਾਂ ਉਹ ਕੁੜੀ ਮੇਰੇ ਆਟੋ ਵਿੱਚ ਆ ਕੇ ਬੈਠ ਜਾਂਦੀ ਹੈ। ਉਹ ਮੈਨੂੰ ਆਪਣੇ ਫਲੈਟ ਦਾ ਪਤਾ ਦੱਸਦੀ ਹੈ, ਜਿਹੜਾ ਕਿ ਉੱਥੋਂ ਨੇੜੇ ਹੀ ਸੀ। ਮੈਂ ਉਹਨੂੰ ਉੱਥੇ ਪਹੁੰਚਾ ਦਿੰਦਾ। ਉਹ ਕੁੜੀ ਆਟੋ ਵਿੱਚੋਂ ਤਾਂ ਉਤਰ ਗਈ ਸੀ, ਪਰ ਉਹਦੇ ਪੈਰ ਡਗਮਗਾ ਰਹੇ ਸਨ। ਉਹ ਬਿਲਕੁਲ ਵੀ ਨਹੀਂ ਸੀ ਚੱਲ ਸਕਦੀ। ਮੈਨੂੰ ਨਹੀਂ ਲੱਗਦਾ ਸੀ ਕਿ ਉਹ ਆਪਦੇ ਫਲੈਟ ਤੱਕ ਪਹੁੰਚ ਸਕੇਗੀ। ਮੈਂ ਇਨਸਾਨੀਅਤ ਦੇ ਨਾਂ ਤੇ ਉਸ ਨੂੰ ਸਹਾਰਾ ਦਿੱਤਾ ਤੇ ਉਹਨੂੰ ਉਹਦੇ ਤੀਜੀ ਮੰਜ਼ਿਲ ਤੇ ਛੱਡਣ ਲਈ ਚਲਾ ਜਾਂਦਾ। ਉਹਦੇ ਫਲੈਟ ਦੇ ਅੱਗੇ ਜਾ ਕੇ ਮੈਂ ਉਸ ਤੋਂ ਕਿਰਾਇਆ ਮੰਗਣ ਲੱਗਦਾ ਹਾਂ, ਪਰ ਉਹ ਆਪਣੇ ਫਲੈਟ ਨੂੰ ਖੋਲ੍ਹ ਕੇ ਮੈਨੂੰ ਅੰਦਰ ਆਉਣ ਲਈ ਕਹਿਣ ਲੱਗਦੀ ਹੈ। ਉਹ ਕਹਿੰਦੀ ਹੈ ਕਿ ਮੇਰੇ ਕੋਲ ਪੈਸੇ ਨਹੀਂ, ਤੂੰ ਅੰਦਰ ਆ ਕੇ ਬੈਠ ਜਾ, ਮੈਂ ਤੈਨੂੰ ਤੇਰੇ ਪੈਸੇ ਦੇ ਦੇਵਾਂਗੀ। ਫਲੈਟ ਦੇ ਅੰਦਰ ਵਧੀਆ ਸਮਾਨ ਸੀ, ਜਿਹੜਾ ਕਿ ਕਾਫੀ ਮਹਿੰਗਾ ਲੱਗ ਰਿਹਾ ਸੀ। ਉਸ ਨੂੰ ਦੇਖ ਕੇ ਮੈਂ ਬਹੁਤ ਜ਼ਿਆਦਾ ਹੈਰਾਨ ਹੁੰਦਾ। ਉਸਨੇ ਮੈਨੂੰ ਬੈਠਣ ਦਾ ਇਸ਼ਾਰਾ ਕੀਤਾ। ਮੈਂ ਬੈਠਦੇ ਹੋਏ ਕਿਹਾ ਕਿ ਮੈਨੂੰ ਬਹੁਤ ਜਲਦੀ ਹੈ, ਤਾਂ ਉਹਨੇ ਉਸੇ ਸਮੇਂ ਮੈਨੂੰ ਇੱਕ ਮਹਿੰਗੀ ਸ਼ਰਾਬ ਦਾ ਪੈਗ ਬਣਾ ਕੇ ਦਿੱਤਾ। ਪਹਿਲਾਂ ਤਾਂ ਮੈਂ ਮਨ੍ਹਾ ਕੀਤਾ, ਪਰ ਸ਼ਰਾਬ ਨੂੰ ਦੇਖ ਕੇ ਮੇਰਾ ਵੀ ਮਨ ਬਦਲ ਗਿਆ। ਮੈਂ ਉਸ ਤੋਂ ਗਲਾਸ ਫੜ ਲਿਆ, ਪਰ ਗਲਾਸ ਵਿੱਚ ਉਹਨੇ ਕੋਈ ਨਸ਼ੀਲੀ ਦਵਾਈ ਵੀ ਮਿਲਾਈ ਹੋਈ ਸੀ। ਥੋੜ੍ਹੇ ਟਾਈਮ ਵਿੱਚ ਹੀ ਮੈਂ ਬੇਹੋਸ਼ ਹੋ ਗਿਆ। ਅਗਲੇ ਦਿਨ ਜਿਵੇਂ ਹੀ ਮੈਨੂੰ ਹੋਸ਼ ਆਉਂਦਾ ਤਾਂ ਮੈਂ ਉਹਦੇ ਬੈੱਡ ਤੇ ਪਿਆ ਹੋਇਆ ਸੀ ਤੇ ਉਹ ਕੁੜੀ ਮੇਰੇ ਸਾਹਮਣੇ ਬੈਠੀ ਸੀ। ਉਹਨੇ ਮੇਰੀ ਵੀਡੀਓ ਆਪਣੇ ਫੋਨ ਵਿੱਚ ਬਣਾ ਲਈ। ਵੀਡੀਓ ਵਿੱਚ ਉਹ ਕੁੜੀ ਮੇਰੇ ਬਹੁਤ ਜ਼ਿਆਦਾ ਕਰੀਬ ਸੀ। ਮੈਂ ਇਹ ਵੀਡੀਓ ਨੂੰ ਦੇਖ ਕੇ ਬਹੁਤ ਜ਼ਿਆਦਾ ਸ਼ਰਮਿੰਦਾ ਹੁੰਦਾ, ਪਰ ਉਹ ਕੁੜੀ ਹੁਣ ਪੂਰੀ ਤਰ੍ਹਾਂ ਨਾਲ ਹੋਸ਼ ਵਿੱਚ ਸੀ। ਉਹ ਮੈਨੂੰ ਕਹਿਣ ਲੱਗਦੀ ਹੈ ਕਿ ਜੇ ਤੂੰ ਮੈਨੂੰ ਹਰ ਹਫ਼ਤੇ ਰੁਪਈਏ ਨਹੀਂ ਦੇਵੇਂਗਾ ਤਾਂ ਮੈਂ ਤੇਰੀ ਇਹ ਵੀਡੀਓ ਵਾਇਰਲ ਕਰ ਦੇਵਾਂਗੀ, ਇਸ ਨਾਲ ਤੇਰੀ ਸਾਰੇ ਪਾਸੇ ਬਦਨਾਮੀ ਹੋਊਗੀ। ਹੁਣ ਉਸ ਦਾ ਇਹ ਸਿਲਸਿਲਾ ਰੋਜ਼ ਦਾ ਹੀ ਹੋ ਗਿਆ ਸੀ। ਉਹ ਹਫ਼ਤੇ ਵਿੱਚ ਕਈ ਵਾਰੀ ਦੋ ਵਾਰੇ ਵੀ ਮੇਰੇ ਤੋਂ ਪੈਸੇ ਲੈ ਜਾਂਦੀ। ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ। ਇਹ ਸਭ ਕੁਝ ਸੁਣ ਕੇ ਪੁਲਿਸ ਵਾਲਿਆਂ ਨੂੰ ਪਹਿਲਾਂ ਤਾਂ ਉਹਦੀ ਗੱਲ ਤੇ ਯਕੀਨ ਨਹੀਂ ਆਉਂਦਾ, ਪਰ ਜਦੋਂ ਰਕੇਸ਼ ਸਾਰੀ ਗੱਲ ਠੋਸ ਸਬੂਤਾਂ ਨਾਲ ਦੱਸਦਾ ਹੈ ਕਿ ਉੱਥੇ ਉਹਦਾ ਫਲੈਟ ਹੈ ਤੇ ਉਹਦਾ ਨਾਮ ਸੋਨੀਆ ਹੈ, ਉਹਦੇ ਨਾਲ ਇੱਕ ਔਰਤ ਹੋਰ ਵੀ ਹੈ ਜਿਹੜੀ ਕਿ ਉਹ ਤੋਂ 10 ਕੁ ਸਾਲ ਵੱਡੀ ਹੈ, ਉਹ ਵੀ ਉਹਦੇ ਨਾਲ ਹੀ ਮਿਲੀ ਹੋਈ ਹੈ। ਇਹ ਸਭ ਕੁਝ ਸੁਣ ਕੇ ਪੁਲਿਸ ਵਾਲੇ ਉਸ ਜਗ੍ਹਾ ਤੇ ਪਹੁੰਚ ਜਾਂਦੇ ਆ ਜਿੱਥੋਂ ਦਾ ਪਤਾ ਰਕੇਸ਼ ਨੇ ਦੱਸਿਆ ਸੀ। ਉੱਥੇ ਜਾ ਕੇ ਉਹਨਾਂ ਨੂੰ ਉਹ ਸੋਨੀਆ ਨਾਮ ਦੀ ਕੁੜੀ ਮਿਲ ਜਾਂਦੀ ਹੈ। ਪੁਲਿਸ ਵਾਲੇ ਜਦੋਂ ਉਸ ਸੋਨੀਆ ਨੂੰ ਆਪਣੇ ਨਾਲ ਚੱਲਣ ਲਈ ਕਹਿੰਦੇ ਆ ਤਾਂ ਪਹਿਲਾਂ ਤਾਂ ਉਹ ਸੋਨੀਆ ਪੁਲਿਸ ਵਾਲਿਆਂ ਨੂੰ ਧਮਕਾਉਣ ਲੱਗਦੀ ਹੈ। ਉਹ ਕਹਿੰਦੀ ਹੈ ਕਿ ਮੈਂ ਇੱਕ ਵਧੀਆ ਪਰਿਵਾਰ ਤੋਂ ਆ, ਪਰ ਪੁਲਿਸ ਵਾਲੇ ਜ਼ਬਰਦਸਤੀ ਉਹਨੂੰ ਫੜ ਕੇ ਥਾਣੇ ਵਿੱਚ ਲੈ ਆਉਂਦੇ ਹੈ। ਥਾਣੇ ਵਿੱਚ ਜਿਵੇਂ ਹੀ ਉਹ ਰਕੇਸ਼ ਨੂੰ ਦੇਖਦੀ ਹੈ ਤਾਂ ਉਹਦੇ ਹੋਸ਼ ਉੱਡ ਜਾਂਦੇ ਹੈ। ਇੱਕ ਮਹਿਲਾ ਕਰਮਚਾਰੀ ਸੋਨੀਆ ਦੀ ਪਹਿਲਾਂ ਚੰਗੀ ਤਰ੍ਹਾਂ ਆਓ ਭਗਤ ਕਰਦੀ ਹੈ।
ਉਸ ਤੋਂ ਬਾਅਦ ਸੋਨੀਆ ਤੋਤੇ ਦੀ ਤਰ੍ਹਾਂ ਸਾਰੀਆਂ ਗੱਲਾਂ ਸੱਚ-ਸੱਚ ਪੁਲਿਸ ਵਾਲਿਆਂ ਨੂੰ ਦੱਸਣ ਲੱਗਦੀ ਹੈ। ਉਹ ਆਪਣੀ ਗਲਤੀ ਮੰਨਣ ਲੱਗਦੀ ਹੈ। ਉਹ ਆਪਣੀ ਗਲਤੀ ਮੰਨਣ ਲਈ ਤਿਆਰ ਸੀ। ਉਹ ਪੁਲਿਸ ਵਾਲਿਆਂ ਨੂੰ ਕਹਿੰਦੀ ਹੈ ਕਿ ਮੇਰੇ ਤੋਂ ਗਲਤੀ ਹੋ ਗਈ, ਪਰ ਤੁਸੀਂ ਮੇਰੀ ਇਹ ਗੱਲ ਨੂੰ ਜ਼ਿਆਦਾ ਨਾ ਫੈਲਾਇਓ। ਜੇ ਇਹ ਗੱਲ ਮੇਰੇ ਘਰ ਤੱਕ ਪਹੁੰਚ ਗਈ ਤਾਂ ਬਹੁਤ ਜ਼ਿਆਦਾ ਗਲਤ ਹੋ ਜਾਊਗਾ। ਪੁਲਿਸ ਵਾਲੇ ਉਹਨੂੰ ਪੁੱਛਦੇ ਐ ਕਿ ਤੂੰ ਇਹ ਸਭ ਕੁਝ ਕਿਉਂ ਕਰਦੀ ਐ? ਜੇ ਤੂੰ ਵਧੀਆ ਪਰਿਵਾਰ ਨਾਲ ਸੰਬੰਧ ਰੱਖਦੀ ਐ ਤਾਂ ਤੇਰੇ ਕੋਲ ਤਾਂ ਪੈਸੇ ਹੋਣਗੇ, ਫਿਰ ਤੂੰ ਗਰੀਬ ਆਦਮੀ ਨੂੰ ਕਿਉਂ ਤੰਗ ਕਰ ਰਹੀ ਐ? ਤਾਂ ਸੋਨੀਆ ਪੁਲਿਸ ਵਾਲਿਆਂ ਨੂੰ ਦੱਸਣ ਲੱਗਦੀ ਹੈ ਕਿ ਮੇਰੇ ਕੋਲ ਪੈਸੇ ਤਾਂ ਹਨ, ਪਰ ਮੈਂ ਬਹੁਤ ਜ਼ਿਆਦਾ ਨਸ਼ਾ ਕਰਦੀ ਹਾਂ। ਇੰਨੇ ਪੈਸੇ ਮੈਨੂੰ ਮੇਰੇ ਘਰ ਵਾਲੇ ਵੀ ਨਹੀਂ ਦਿੰਦੇ। ਜਿਸ ਦਿਨ ਮੈਨੂੰ ਰਕੇਸ਼ ਮਿਲਿਆ ਸੀ, ਉਸ ਦਿਨ ਮੇਰਾ ਮੇਰੇ ਬੁਆਏਫਰੈਂਡ ਨਾਲ ਬ੍ਰੇਕਅਪ ਹੋ ਗਿਆ। ਉਸ ਕਰਕੇ ਮੈਂ ਬਹੁਤ ਜ਼ਿਆਦਾ ਸ਼ਰਾਬ ਪੀਤੀ ਸੀ। ਸ਼ਰਾਬ ਪੀਤੀ ਹੋਣ ਕਾਰਨ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਮੈਂ ਆਪਣੀ ਗੱਡੀ ਚਲਾ ਕੇ ਨਹੀਂ ਜਾ ਸਕਦੀ। ਇਸੇ ਲਈ ਮੈਂ ਆਟੋ ਵਿੱਚ ਬੈਠਣ ਦਾ ਫੈਸਲਾ ਕੀਤਾ। ਮੈਂ ਨਸ਼ੇ ਵਿੱਚ ਹੀ ਉਹਨੂੰ ਆਪਣੇ ਘਰ ਦੇ ਅੰਦਰ ਲੈ ਗਈ। ਮੈਂ ਉਹਦੀ ਇੱਕ ਵੀਡੀਓ ਵੀ ਬਣਾ ਲਈ। ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਹੁਣ ਇਸਨੇ ਮੈਨੂੰ ਪੈਸੇ ਦੇਣੇ ਸ਼ੁਰੂ ਕਰ ਦਿੱਤੇ ਤੇ ਮੈਨੂੰ ਇਹ ਕੰਮ ਵਧੀਆ ਲੱਗਿਆ। ਮੈਂ ਹੋਰ ਲੋਕਾਂ ਨੂੰ ਵੀ ਬਲੈਕਮੇਲ ਕਰਨ ਲੱਗ ਗਈ। ਸੋਨੀਆ ਦੇ ਮੂੰਹ ਇਹ ਸਭ ਕੁਝ ਸੁਣ ਕੇ ਪੁਲਿਸ ਨੂੰ ਸਾਰੀ ਗੱਲ ਸਮਝ ਵਿੱਚ ਆ ਜਾਂਦੀ ਹੈ। ਪੁਲਿਸ ਵਾਲੇ ਸੋਨੀਆ ਤੋਂ ਦੂਜੀ ਔਰਤ ਬਾਰੇ ਪੁੱਛਦੇ ਹੈ ਕਿ ਉਹ ਕੌਣ ਹੈ ਜੋ ਤੇਰੇ ਨਾਲ ਰਲੀ ਹੋਈ ਹੈ? ਤਾਂ ਸੋਨੀਆ ਦੱਸਦੀ ਹੈ ਕਿ ਉਹ ਦੂਜੀ ਔਰਤ ਮੇਰੀ ਸਹੇਲੀ ਹੈ, ਉਹਦਾ ਨਾਮ ਸੀਮਾ ਹੈ। ਉਹ ਉੱਥੇ ਇੱਕ ਪੱਬ ਵਿੱਚ ਕੰਮ ਕਰਦੀ ਹੈ ਜਿੱਥੇ ਮੈਂ ਸ਼ਰਾਬ ਪੀਣ ਜਾਂਦੀ ਹਾਂ। ਉਹ ਵੀ ਮੇਰੇ ਨਾਲ ਇਸੇ ਤਰ੍ਹਾਂ ਲੋਕਾਂ ਨੂੰ ਬਲੈਕਮੇਲ ਕਰਦੀ ਰਹਿੰਦੀ ਹੈ। ਅਸੀਂ ਆਪਣੇ ਜਾਲ ਵਿੱਚ 15 ਤੋਂ 20 ਲੋਕਾਂ ਨੂੰ ਫਸਾਇਆ ਹੋਇਆ ਹੈ। ਹਰ ਮਹੀਨੇ ਸਾਡੇ ਕੋਲ ਚੰਗੇ ਪੈਸੇ ਆ ਜਾਂਦੇ ਹੈ। ਸਾਨੂੰ ਨਸ਼ਾ ਕਰਨ ਲਈ ਘਰ ਵਾਲੇ ਇੰਨੇ ਪੈਸੇ ਨਹੀਂ ਦਿੰਦੇ। ਹੁਣ ਪੁਲਿਸ ਵਾਲਿਆਂ ਨੂੰ ਸਾਰੀ ਗੱਲ ਸਮਝ ਵਿੱਚ ਆ ਗਈ ਸੀ। ਉਹ ਸੀਮਾ ਨੂੰ ਵੀ ਫੜ ਕੇ ਥਾਣੇ ਵਿੱਚ ਲੈ ਆਉਂਦੇ ਨੇ। ਉਹਨਾਂ ਦੋਹਾਂ ਦੇ ਖਿਲਾਫ ਉਚਿਤ ਕਾਰਵਾਈ ਕੀਤੀ ਜਾਂਦੀ ਹੈ। ਇਸ ਸਭ ਤੋਂ ਬਾਅਦ ਕੋਮਲ ਨੂੰ ਵੀ ਸਾਰੀ ਸੱਚਾਈ ਦਾ ਪਤਾ ਲੱਗਦਾ ਹੈ ਕਿ ਉਸ ਦਾ ਘਰ ਵਾਲਾ ਰਾਕੇਸ਼ ਕਿੰਨੀ ਵੱਡੀ ਮੁਸੀਬਤ ਵਿੱਚ ਫਸਿਆ ਹੋਇਆ ਸੀ। ਇਸੇ ਕਰਕੇ ਤਾਂ ਉਸ ਦਾ ਸੁਭਾਅ ਇੰਨਾ ਜ਼ਿਆਦਾ ਬਦਲ ਗਿਆ ਸੀ। ਜਦੋਂ ਰਾਕੇਸ਼ ਕੋਮਲ ਦੇ ਸਾਹਮਣੇ ਜਾਂਦਾ ਹੈ ਤਾਂ ਉਹ ਹੱਥ ਜੋੜ ਕੇ ਉਸ ਤੋਂ ਮਾਫੀ ਮੰਗਣ ਲੱਗਦਾ ਹੈ। ਉਹ ਉਸ ਨੂੰ ਕਹਿਣ ਲੱਗਦਾ ਹੈ ਕਿ ਕੋਮਲ, ਮੈਨੂੰ ਪਹਿਲਾਂ ਹੀ ਤੈਨੂੰ ਸਾਰੀ ਗੱਲ ਸੱਚ-ਸੱਚ ਦੱਸ ਦੇਣੀ ਚਾਹੀਦੀ ਸੀ। ਕੋਮਲ ਉਹਨੂੰ ਕਹਿੰਦੀ ਹੈ ਕਿ ਤੁਹਾਨੂੰ ਮਾਫੀ ਮੰਗਣ ਦੀ ਕੋਈ ਲੋੜ ਨਹੀਂ, ਇਸ ਵਿੱਚ ਤੁਹਾਡੀ ਕੋਈ ਗਲਤੀ ਨਹੀਂ। ਹਾਂ, ਜੇ ਤੁਸੀਂ ਮੈਨੂੰ ਪਹਿਲੇ ਦਿਨ ਹੀ ਸਭ ਕੁਝ ਸੱਚ-ਸੱਚ ਦੱਸ ਦਿੰਦੇ ਤਾਂ ਇੰਨਾ ਕੁਝ ਨਹੀਂ ਹੋਣਾ ਸੀ। ਮੈਂ ਹਰ ਹਾਲਤ ਵਿੱਚ ਤੁਹਾਡਾ ਹੀ ਸਾਥ ਦਿੰਦੀ। ਇਹ ਸੁਣ ਕੇ ਰਾਕੇਸ਼ ਦੇ ਦਿਲੋਂ ਦਿਮਾਗੋਂ ਇੱਕ ਬੋਝ ਲਹਿ ਜਾਂਦਾ ਹੈ। ਉਹ ਆਪਣੇ ਸੱਸ ਸਹੁਰੇ ਤੋਂ ਵੀ ਮਾਫੀ ਮੰਗਣ ਲੱਗਦਾ ਹੈ। ਰਕੇਸ਼ ਦੇ ਮਾਂ-ਬਾਪ ਵੀ ਰਕੇਸ਼ ਨੂੰ ਦੱਸਦੇ ਹੈ ਕਿ ਇਸ ਤਰ੍ਹਾਂ ਦੀਆਂ ਗੱਲਾਂ ਸਾਨੂੰ ਲੁਕਾਉਣੀਆਂ ਨਹੀਂ ਚਾਹੀਦੀਆਂ। ਸਾਨੂੰ ਆਪਣੇ ਪਰਿਵਾਰ ਨਾਲ, ਆਪਣੇ ਘਰਦਿਆਂ ਨਾਲ ਇਹ ਗੱਲਾਂ ਪਹਿਲਾਂ ਹੀ ਸਾਂਝੀਆਂ ਕਰ ਲੈਣੀਆਂ ਚਾਹੀਦੀਆਂ ਹਨ। ਰਾਕੇਸ਼ ਕਹਿੰਦਾ ਹੈ ਕਿ ਮੈਂ ਬਹੁਤ ਜ਼ਿਆਦਾ ਡਰ ਗਿਆ ਸੀ। ਮੈਂ ਨਹੀਂ ਸੀ ਚਾਹੁੰਦਾ ਕਿ ਮੇਰੀ ਉਹ ਗਲਤ ਵੀਡੀਓ ਵਾਇਰਲ ਹੋ ਜਾਵੇ, ਜਿਸ ਵਿੱਚ ਮੇਰੀ ਕੋਈ ਗਲਤੀ ਵੀ ਨਹੀਂ ਸੀ। ਉਸ ਤੋਂ ਬਾਅਦ ਕੋਮਲ ਆਪਣੇ ਘਰੇ ਆ ਜਾਂਦੀ ਹੈ। ਰਾਕੇਸ਼ ਆਪਣੀ ਪਤਨੀ ਤੇ ਆਪਣੇ ਬੱਚੇ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗਦਾ ਹੈ।
ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਜੁੜੇ ਰਹੋ ਸਾਡੇ ਚੈਨਲ ਨਾਲ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਵੀ ਲੈ ਕੇ ਜਲਦੀ ਹੀ ਮਿਲਦੇ ਹਾਂ। ਧੰਨਵਾਦ।